ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਅਹਿਮ ਯੋਗਦਾਨ ਪਾਉਣ ਕਰਕੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕਲਾਨੌਰ ਦੇ ਕੰਪਿਊਟਰ ਅਧਿਆਪਕ ਸੰਜੀਵ ਕੁਮਾਰ ਤੁਲੀ ਨੂੰ ਅਧਿਆਪਕ ਰਾਜ ਪੁਰਸਕਾਰ 2024 ਨਾਲ ਸਨਮਾਨਿਤ ਕੀਤਾ ਗਿਆ। ਅਧਿਆਪਕ ਸੰਜੀਵ ਕੁਮਾਰ ਤੁਲੀ ਨੇ ਲਗਭਗ 150 ਤੋਂ ਵੱਧ ਵਿਦਿਆਰਥੀਆਂ ਨੂੰ ਗਾਈਡ ਕਰਕੇ ਇੰਟਰਨੈਸ਼ਨਲ ਪੱਧਰ ਦੀ ਤਿਆਰੀ ਕਰਵਾ ਕੇ ਇੰਟਰਨੈਸ਼ਨਲ ਯੂਨੀਵਰਸਿਟੀਆਂ ਅਤੇ ਕਾਲਜਾਂ ਵਿੱਚ ਲੱਖਾਂ ਰੁਪਏ ਦੀ ਸਕਾਲਰਸ਼ਿਪ ਪ੍ਰਾਪਤ ਕਰਕੇ ਕੰਪਿਊਟਰ ਸਾਇੰਸ ਅਤੇ ਟੈਕਨੀਕਲ ਕੋਰਸਾਂ ਵਿੱਚ ਦਾਖਲਾ ਲੈਣ ਦੇ ਕਾਬਲ ਬਣਾਇਆ ਅਤੇ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਨਾਲ ਮਿਲ ਕੇ 13 ਦੇਸ਼ਾਂ ਵਿੱਚ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕੀਤਾ ਗਿਆ ਅਤੇ ਅਮਰੀਕਾ ਦੇ ਵਾਈਟ ਹਾਊਸ ਅਤੇ ਨਾਸਾ ਤੱਕ ਆਪਣੇ ਸਰਕਾਰੀ ਸਕੂਲ ਦਾ ਨਾਮ ਪਹੁੰਚਾ ਦਿੱਤਾ। ਲਗਭਗ 2000 ਦੇ ਕਰੀਬ ਵਿਦਿਆਰਥੀਆਂ ਨੂੰ ਸਟੇਟ ਅਤੇ ਨੈਸ਼ਨਲ ਪੱਧਰ ਤੇ ਗਾਈਡ ਕਰਕੇ NEET, IIT, JEE ਅਤੇ ਟੈਕਨੀਕਲ ਕੋਰਸਾਂ ਵਿੱਚ ਦਾਖਲ ਕਰਵਾਇਆ ਗਿਆ। ਖੇਡਾਂ ਵਿੱਚ ਬਤੌਰ ਗਾਈਡ ਅਧਿਆਪਕ ਗਰੀਬ ਬੱਚਿਆਂ ਨੂੰ ਆਪਣੇ ਖਰਚੇ ਤੇ ਤਿਆਰੀ ਕਰਵਾਈ ਗਈ ਅਤੇ national gold, silver, bronze medal ਪ੍ਰਾਪਤ ਕਰਕੇ 300 ਤੋਂ ਵੱਧ ਮੈਡਲ ਸਕੂਲ ਦੀ ਝੋਲੀ ਪਾਏ ਹਨ।
ਮੇਰਾ ਨਾਮ ਸੰਜੀਵ ਕੁਮਾਰ ਤੁਲੀ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਕੰਪਿਊਟਰ ਫੈਕਲਟੀ ਦੀਆਂ ਸੇਵਾਵਾਂ ਨਿਭਾ ਰਿਹਾ ਹਾਂ ਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਵਿਭਾਗ ਵਿੱਚ ਵਧੀਆ ਸੇਵਾਵਾਂ ਦੇਣ ਕਰਕੇ, ਸਮਾਜ ਨੂੰ ਸੇਧ ਦੇਣ ਕਰਕੇ ਤੇ ਹੋਰ ਜਿਹੜੀਆਂ ਐਕਸਟਰਾ ਐਕਟੀਵਿਟੀ ਜਿਹੜੀਆਂ ਬਤੌਰ ਜਿਹੜੀਆਂ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਦੇਣ ਕਰਕੇ ਮੈਨੂੰ ਪੰਜਾਬ ਸਰਕਾਰ ਨੇ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਅਵਾਰਡ ਨਾਲ ਨਵਾਜਿਆ ਹੈ। ਮੈਂ ਬਹੁਤ ਬਹੁਤ ਸ਼ੁਕਰੀਆ ਮਾਨਯੋਗ ਮੁੱਖ ਮੰਤਰੀ ਜੀ ਦਾ, ਮਾਨਯੋਗ ਸਿੱਖਿਆ ਮੰਤਰੀ ਜੀ ਦਾ ਤੇ ਸਾਡੇ ਜਿਹੜੇ ਆ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਦਾ।
ਕੀ ਕੀ ਪ੍ਰਾਪਤੀਆਂ ਆਈਆਂ ਨੇ ਬੱਚਿਆਂ ਨੂੰ, ਤਾਂ ਕਿਹੜੇ ਕਿਹੜੇ ਕੋਰਸ ਕਰਵਾ ਚੁੱਕੇ ਆਪਣੇ ਤੌਰ ਤੇ?
ਸਰ, ਜੇ ਮੈਂ ਪ੍ਰਾਪਤੀਆਂ ਦੀ ਗੱਲ ਕਰਾਂ ਤੇ ਇੰਟਰਨੈਸ਼ਨਲ ਲੈਵਲ ਦੇ ਵਿੱਚ ਮੈਂ ਬੱਚਿਆਂ ਦਾ ਐਕਸਪੋਜ਼ਰ, 150 ਤੋਂ ਵੱਧ ਜਿਹੜੇ ਆ ਬੱਚੇ ਜਿਹੜੇ ਆ ਇੰਟਰਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ ਵਿਦ ਸਕਾਲਰਸ਼ਿਪ, ਲੱਖਾਂ ਰੁਪਏ ਦੀ ਸਕਾਲਰਸ਼ਿਪ ਜਿਹੜੀ ਉਹ ਲੈ ਚੁੱਕੇ ਨੇ। 2000 ਤੋਂ ਵੱਧ ਬੱਚਿਆਂ ਨੂੰ ਗਾਈਡ ਕਰਕੇ ਉਹਨਾਂ ਨੂੰ ਇੰਜੀਨੀਅਰ, ਡਾਕਟਰ ਤੇ ਵੱਖ-ਵੱਖ ਹੋਰ ਟੈਕਨੀਕਲ ਕੋਰਸਾਂ 'ਚ, ਪੁਲਿਸ ਲਾਈਨ 'ਚ ਆਰਮੀ ਅਫਸਰ ਜਿਹੜੇ ਆ ਉਹਨਾਂ ਨੂੰ ਗਾਈਡ ਕਰਕੇ ਉਹ ਬਣਾ ਚੁੱਕਾ ਤੇ ਬਾਕੀ ਜਿਹੜੇ ਆ ਲਗਾਤਾਰ ਹੀ ਮੇਰੀ ਕੋਸ਼ਿਸ਼ ਜਿਹੜੀ ਆ ਉਹ ਜਾਰੀ ਹੈ।
ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਕੀ ਕੁਝ ਕੀਤਾ ਜਾ ਰਿਹਾ?
ਸਰ, ਪੰਜਾਬ ਸਿੱਖਿਆ ਵਿਭਾਗ ਪੰਜਾਬ ਦੇ ਨਾਲ ਮਿਲ ਕੇ ਤੇ 13 ਕੰਟਰੀਆਂ ਦੇ ਵਿੱਚ ਮੈਂ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਲਈ ਕੋਸ਼ਿਸ਼ ਕੀਤੀਆਂ ਜਾ ਰਹੀਆਂ ਨੇ ਤੇ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਇਹਦੇ ਵਿੱਚ ਮੁੱਖ ਕੰਟਰੀਆਂ ਨੇ ਤੇ ਉਹਦੇ ਵਿੱਚ ਜਿਹੜੀਆਂ ਪੰਜਾਬੀ ਮੂਲ ਜਿਹੜੇ ਬੰਦੇ ਆ, ਜਿਹੜੇ ਡਾਕਟਰ, ਇੰਜੀਨੀਅਰ ਕਿਸੇ ਨਾ ਕਿਸੇ ਰੂਪ ਵਿੱਚ ਸਾਡੇ ਨਾਲ ਜੁੜਦੇ ਆ ਜਾਂ ਉੱਥੇ ਵਪਾਰ ਕਰ ਰਹੇ ਆ ਜਾਂ ਉੱਥੇ ਸਟੱਡੀ ਕਰ ਰਹੇ ਆ, ਉਹਨਾਂ ਨਾਲ ਕੰਟੈਕਟ ਕੀਤਾ ਜਾ ਰਿਹਾ ਤੇ ਫਿਰ ਉਹਨਾਂ ਦੇ ਥਰੂ ਉੱਥੇ ਸਾਈਨ ਬੋਰਡ ਲਗਾਏ ਜਾ ਰਹੇ ਆ। ਉਹ ਪੰਜਾਬੀ ਭਾਸ਼ਾ ਜਿਹੜੀ ਆ ਉਹ ਉੱਪਰ ਸਾਈਨ ਬੋਰਡ ਦੇ ਬਿਲਕੁਲ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਉੱਪਰ ਲਗਾਈ ਜਾਏ ਤੇ ਬਾਕੀ ਜਿਹੜੀਆਂ ਭਾਸ਼ਾਵਾਂ ਥੱਲੇ ਕੀਤੀਆਂ ਜਾਣ ਤੇ ਪੰਜਾਬੀ ਜਿਹੜੇ ਆ ਮੂਲ ਦੇ ਜਿਹੜੇ ਜੋ ਉੱਥੇ ਲੋਕ ਆ, ਜੋ ਉੱਥੇ ਵਸ ਚੁੱਕੇ ਨੇ, ਪਰਮਾਨੈਂਟਲੀ ਵਸ ਚੁੱਕੇ ਨੇ, ਤੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹਨਾਂ ਦੇ ਆਪਣੇ ਬੱਚਿਆਂ ਦੇ ਨਾਲ ਘਰ ਦੇ ਵਿੱਚ ਪੰਜਾਬੀ ਜ਼ਰੂਰ ਬੋਲਣ, ਕਿਉਂਕਿ ਜੇ ਉਹ ਪੰਜਾਬੀ ਬੋਲਣਗੇ ਤੇ ਉਹ ਪੰਜਾਬੀ ਨਾਲ ਜੁੜਨਗੇ ਤੇ ਜੇ ਪੰਜਾਬੀ ਨਾਲ ਜੁੜਨਗੇ ਤੇ ਪੰਜਾਬ ਨਾਲ ਜੁੜਨਗੇ ਤੇ ਪੰਜਾਬ ਪੰਜਾਬੀਅਤ ਦੀ ਸੇਵਾ ਕਰਨਗੇ।
ਕਿੰਨੇ ਬੱਚੇ ਹੁਣ ਤੱਕ ਜਿਹਨਾਂ ਨੂੰ ਕੋਰਸ ਕਰਵਾ ਚੁੱਕੇ ਤੇ ਕਿੱਥੇ ਕਿੱਥੇ ਸੈੱਟ ਕੀਤੇ ਹੈਗੇ ਬੱਚੇ?
ਸਰ, ਲਗਭਗ ਜੇ 150 ਤੋਂ ਵੱਧ ਇੰਟਰਨੈਸ਼ਨਲ ਲੈਵਲ ਤੇ ਆ ਤੇ 2000 ਦੇ ਕਰੀਬ ਲਗਭਗ ਜਿਹੜੇ ਆ ਬੱਚੇ ਆ, ਉਹ ਪੰਜਾਬ ਸਟੇਟ ਤੇ ਨੈਸ਼ਨਲ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਨੂੰ ਤਿਆਰੀ ਕਰਵਾ ਕੇ, ਗਾਈਡ ਕਰਵਾ ਕੇ ਉਹਨਾਂ ਨੂੰ ਕੋਰਸ ਕਰਵਾ ਚੁੱਕੇ ਆ। ਤੇ ਉਹਦੇ ਵਿੱਚ ਲਗਾਤਾਰ ਬੱਚੇ ਜਦੋਂ ਕੋਰਸ ਕਰ ਰਹੇ ਨੇ ਤੇ ਉੱਚ ਉਪਲਬਧੀਆਂ ਤੇ ਹਾਸਲ ਕਰ ਰਹੇ ਆ, ਜੋਬ ਹਾਸਲ ਕਰ ਰਹੇ, ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਜਾ ਰਹੇ ਨੇ, ਪੰਜਾਬ ਗੌਰਮੈਂਟ ਦੇ ਵਿੱਚ ਜਾ ਰਹੇ ਨੇ, ਸੈਂਟਰ ਗੌਰਮੈਂਟ ਦੇ ਵਿੱਚ ਜਾ ਰਹੇ ਨੇ ਤੇ ਵੱਖ-ਵੱਖ ਲੈਵਲ ਤੇ ਜਿਹੜਾ ਕੰਪੀਟੀਸ਼ਨ ਕਲੀਅਰ ਕਰ ਰਹੇ ਨੇ।
ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ ਪੰਜਾਬ ਬਾਹਰ ਦਾ ਰੁਖ ਨਾ ਕਰੇ, ਉਸ ਨੂੰ ਲੈ ਕੇ ਕੀ ਕੁਝ ਕੀਤਾ ਜਾ ਰਿਹਾ ਤੇ ਜਾਂ ਕੀ ਅਪੀਲ ਹੈਗੀ ਹੈ?
ਸਰ, ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਬਾਹਰ ਜਾ ਰਹੀ ਆ, ਜੋ ਮੈਂ ਪਰਸਨਲ ਫੀਲ ਕਰਦਾ ਕਿ ਉਹਨਾਂ ਨੂੰ ਇੱਕ ਕਾਉਂਸਲਿੰਗ ਦੀ, ਗਾਈਡਲਾਈਨ ਦੀ ਜਿਹੜੀ ਆ ਉਹ ਲੋੜ ਹੈ, ਕਿਉਂਕਿ ਜੇ ਆਪਾਂ ਬੱਚੇ ਨੂੰ ਕਾਉਂਸਲਿੰਗ ਕਰਦੇ ਹਾਂ, ਗਾਈਡਲਾਈਨ ਕਰਦੇ ਹਾਂ, ਉਹਨੂੰ ਰਾਹ ਦਿਖਾਉਂਦੇ ਹਾਂ, ਕਿਉਂਕਿ ਬੱਚਾ ਜਦੋਂ ਸਿੱਖਦਾ ਸਭ ਤੋਂ ਵੱਧ ਆਪਣੇ ਆਲੇ ਦੁਆਲੇ ਤੋਂ ਸਿੱਖਦਾ ਤੇ ਆਪਣੇ ਹਮ ਉਮਰ ਤੋਂ ਸਿੱਖਦਾ, ਖਾਣ ਪੀਣ, ਰਹਿਣ ਬਹਿਣ ਸਹਿਣ। ਜਦੋਂ ਉਹ ਕੋਈ ਚੀਜ਼ ਇੱਦਾਂ ਦੀ ਦੇਖ ਲੈਂਦਾ, ਪ੍ਰਭਾਵਿਤ ਹੋ ਜਾਂਦਾ ਕਿ ਇਹ ਆਪਾਂ ਜਿਹੜੀ ਆ ਉਹ ਘੱਟ ਐਜੂਕੇਸ਼ਨ ਪ੍ਰਾਪਤ ਕਰਨ ਦੇ ਬਾਵਜੂਦ ਉਹ ਚਾਹੁੰਦਾ ਕਿ ਮੈਂ ਬਾਹਰ ਜਾਵਾਂ ਤੇ ਬਾਹਰ ਜਾ ਕੇ ਜਿਹੜੇ ਆ ਉਹ ਪੈਸੇ ਕਮਾਵਾਂ। ਤੇ ਬਟ ਜੇ ਉਹਨਾਂ ਨੂੰ ਗਾਈਡ ਕੀਤਾ ਜਾਏ ਕਿ ਤੁਸੀਂ ਇੱਥੇ ਰਹਿ ਕੇ ਬਾਹਰ ਲੇਬਰ ਦੇ ਰੂਪ 'ਚ ਜਾਣਾ ਨਹੀਂ ਆ, ਜੇ ਤੁਸੀਂ ਜਾਣਾ ਚਾਹੁੰਦੇ ਹੋ ਤੇ ਉੱਚ ਸਿੱਖਿਆ ਵਾਸਤੇ ਜਾਓ, ਕੰਪੀਟੀਸ਼ਨ ਵਾਸਤੇ ਜਾਓ, ਤਾਂ ਜੋ ਤੁਹਾਡਾ ਮਾਨ ਸਨਮਾਨ ਜਿਹੜਾ ਉਹ ਬਣਿਆ ਰਹੇ। ਤੇ ਇਸ ਕਰਕੇ ਬੱਚਿਆਂ ਨੂੰ ਗਾਈਡ ਕਰਨ ਦੀ ਬਹੁਤ ਲੋੜ ਆ, ਕਾਉਂਸਲਿੰਗ ਦੀ। ਬੱਚਿਆਂ ਨੂੰ ਲਗਾਤਾਰ 6ਵੀਂ ਕਲਾਸ ਤੋਂ ਲੈ ਕੇ ਪਲੱਸ 2 ਤੱਕ ਜੇ ਆਪਾਂ ਬੱਚੇ ਦੀ ਕਾਉਂਸਲਿੰਗ ਕਰ ਦਿੰਦੇ ਆ, ਤੇ ਮੈਨੂੰ ਨਹੀਂ ਉਮੀਦ ਕੋਈ ਬੱਚਾ ਜੇ ਇਹ ਸੋਚੇਗਾ ਕਿ ਮੈਂ ਪਲੱਸ 2 ਬਾਹਰ ਜਾਣਾ ਜੀ, ਬਾਹਰ ਜਾ ਕੇ ਲੇਬਰ ਕਰਨੀ ਹੈ ਜੀ, ਪੈਸੇ ਕਮਾਉਣੇ। ਬੱਚਾ ਸੋਚੇਗਾ ਮੈਂ ਬਾਹਰ ਜਾ ਕੇ ਉੱਚ ਸਿੱਖਿਆ ਹਾਸਲ ਕਰਨੀ ਹੈ ਜਾਂ ਮੈਂ ਇੱਥੇ ਰਹਿ ਕੇ ਉੱਚ ਸਿੱਖਿਆ ਹਾਸਲ ਕਰਨੀ ਹੈ, ਉਸ ਤੋਂ ਬਾਅਦ ਮੈਂ ਅਫਸਰ ਬਣਨਾ ਤੇ ਵੱਡਾ ਅਫਸਰ ਬਣਨਾ। ਤੇ ਵੱਡੇ ਅਫਸਰ ਦੇ ਵਿੱਚ PPSC ਆਉਂਦੇ ਆ, UPSC ਹੁੰਦੇ ਆ, IAS ਹੁੰਦੇ ਆ, ਤੇ ਬੱਚੇ ਕਰ ਸਕਦੇ ਆ। ਬੱਚੇ 'ਚ ਕੈਲੀਬਰ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਸਿਰਫ ਉਹਨਾਂ ਨੂੰ ਗਾਈਡਲਾਈਨ ਦੀ ਲੋੜ ਹੈ ਤੇ ਚੰਗੀ ਜਿਹੜੀ ਸਿੱਖਿਆ ਜਿਹੜੀ ਆ, ਕੁਆਲਿਟੀ ਦੀ ਸਿੱਖਿਆ ਜਦੋਂ ਆਪਾਂ ਬੱਚਿਆਂ ਨੂੰ ਦਾਂਗੇ ਤੇ ਮੈਨੂੰ ਲੱਗਦਾ ਬੱਚੇ ਜ਼ਰੂਰ ਗ੍ਰਹਿਣ ਕਰਨਗੇ।
India Crime News, जुल्म के खिलाफ जंग। आप देख रहे हैं India Crime News.